ਕੈਂਚਨਰਸ ਐਸੋਸੀਏਸ਼ਨ ਪੰਜਾਬ ਤੇ ਸੱਦੇ ਤੇ ਐਸੋਸੀਏਸ਼ਨ ਵੱਲੋਂ ਕੈਂਟ ਮੰਡਲ ਬਰਿੰਗਾ ਵਿਖੇ ਚਰਨਜੀਤ ਸਿੰਘ ਪ੍ਰਧਾਨ ਦੀ ਪ੍ਰਧਾਨਗੀ ਹੇਠ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਵਿੱਚ ਟੈਕਨੀਕਲ ਯੂਨੀਅਨ ਕੈਂਟ ਮੰਡਲ ਪੈਨਸ਼ਨਰਸ ਯੂਨੀਅਨ ਅਤੇ ਐਸਐਸਸੀ ਯੂਨੀਅਨ ਤੋਂ ਇਲਾਵਾ ਕਲੈਰੀਕਲ ਸਟਾਫ ਨੇ ਸ਼ਮੂਲੀਅਤ ਕੀਤੀ ਇਸ ਦੌਰਾਨ ਜਲੰਧਰ ਸਰਕਲ ਪੈਨਸ਼ਨਰਸ ਐਸੋਸੀਏਸ਼ਨ ਦੇ ਮੈਂਬਰ ਪ੍ਰੇਮਲਾਲ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਮੌਕੇ ਜਿੱਥੇ ਇਸ ਮੂਹ ਮੈਂਬਰਾਂ ਵੱਲੋਂ ਵਿਭਾਗ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਉੱਥੇ ਹੀ ਆਗੂਆਂ ਨੇ ਸਰਕਾਰ ਤੇ ਵਿਭਾਗ ਨੂੰ ਚੇਤਾਵਨੀ ਦਿੱਤੀ ਕਿ ਅਗਰ ਉਨ੍ਹਾਂ ਦੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ ਉਨ੍ਹਾਂ ਕਿਹਾ ਕਿ ਉਹ ਆਪਣੇ ਹੱਕਾਂ ਦੀ ਰਾਖੀ ਲਈ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਨੂੰ ਤਿਆਰ ਹਨ ਇਸ ਮੌਕੇ ਅਵਤਾਰ ਸਿੰਘ सुरेश ਜਗਨਨਾਥ ਅਵਤਾਰ ਸਿੰਘ surjit ਸਿੰਘ ਸ਼ਿੰਗਾਰਾ ਸਿੰਘ ਵਿਜੇ ਕੁਮਾਰ ਮੀਰ ਸਿੰਘ ਤੋਂ ਇਲਾਵਾ ਯੂਨੀਅਨ ਦੇ ਹੋਰ ਆਗੂ ਵੀ ਮੌਜੂਦ ਹਨ ਪ੍ਰੇਮ لال ਪੈਨਸ਼ਨ ਐਸੋਸੀਏਸ਼ਨ ਸਰਕਲ ਮੀਤ ਪ੍ਰਧਾਨ ਅੱਜ ਅਸੀਂ ਜਿਹੜਾ ਧਰਨਾ ਲਾ ਰਹੇ ਕੈਂਟ ਮੰਡਲ ਅੱਗੇ ਇਹ ਧਰਨਾ ਮੁਲਾਜ਼ਮਾਂ ਦਾ ਰੋਸਾ ਆ ਵੀ ਜਿਹੜੀ ਆ ਪੈਨਸ਼ਨਾਂ ਤੇ ਤਨਖਾਹਾਂ ਸਾਡੀਆਂ ਉਹਦੇ ਚ ਕਟੌਤੀ ਕੀਤੀ ਹੈ ਸਰਕਾਰ ਨੇ ਤੇ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਦੀ ਆ 30000 ਤੇ ਪੈਨਸ਼ਨਰਾਂ ਦੀ ਆ 20000 ਇਹਨਾਂ ਨੇ ਜਿਹੜੀ ਆ ਪੈਨਸ਼ਨਾਂ ਪਾਈ ਆ ਆ ਵੀ ਜੋ ਕਿ ਸਰਾਸਰ ਗਲਤ ਹੈਗਾ ਜੋ ਸਰਾਸਰ ਮੁਲਾਜ਼ਮਾਂ ਦੇ ਨਾਲ ਧੱਕਾ ਆ ਜੇ ਕਿਤੇ ਨਲਾਇਕੀ ਸਰਕਾਰ ਦੀ ਏ ਜੇ ਸਰਕਾਰ ਕੋਲ ਪੈਸਾ ਨਹੀਂ ਹੈਗਾ ਕਿਉਂ ਨਹੀਂ ਹੈਗਾ ਕੀ ਰੀਜਨ ਹੈ ਕਿਹੜੇ ਰੀਜਨਾਂ ਕਰਕੇ ਪੈਸਾ ਨਹੀਂ ਹੈਗਾ ਜੇ ਸਰਕਾਰ ਸਬਸਿਡੀਆਂ ਦਿੰਦੀ ਏ ਲੋਕਾਂ ਨੂੰ ਅਸੀਂ ਸਬਸਿਡੀਆਂ ਦੇ ਵਿਰੋਧ 'ਚ ਨਹੀਂ ਹੈਗੇ ਆ ਪਰ ਉਹ ਸਬਸਿਡੀਆਂ ਦਾ ਪੈਸਾ ਜਿਹੜਾ ਆ ਬਿਜਲੀ ਬੋਰਡ ਨੂੰ ਜਿਹੜਾ ਆ ਉਹ ਜਮ੍ਹਾਂ ਕਰਾਇਆ ਜਾਵੇ ਵੀ ਜਿਹਦੇ ਕਰਕੇ ਬਿਜਲੀ ਬੋਰਡ ਦਾ ਜਿਹੜਾ ਆ ਕੰਮ ਜਿਹੜਾ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ ਤੇ ਆ ਜਿਹੜਾ ਧਰਨਾ ਆ ਇੱਥੇ ਕੈਂਟ ਮੰਡਲ ਅੱਗੇ ਨਹੀਂ ਲੱਗਾ ਅੱਜ ਪੂਰੇ ਪੰਜਾਬ 'ਚ ਪਟਿਆਲਾ ਬਿਲਕੁਲ ਜਾਮ ਹੈਗਾ ਸਾਰੀਆਂ ਡਿਵੀਜ਼ਨਾਂ ਸਾਡੀਆਂ ਜਾਮ ਹੈ ਸਾਰੇ ਮੁਲਾਜ਼ਮ ਬਾਹਰ ਬੈਠੇ ਨੇ ਤੇ 9 ਪੇ 9 ਵਰਕ ਦਾ ਜਿਹੜਾ ਆ ਉਹ ਫਾਰਮੂਲਾ ਲਾਗੂ ਕੀਤਾ ਹੋਇਆ ਜਿੰਨਾ ਚਿਰ ਸਾਡੀਆਂ ਇਹ ਤਨਖਾਹਾਂ ਪੈਨਸ਼ਨਾਂ ਨਹੀਂ ਪੈਂਦੀਆਂ ਉਹਨਾਂ ਚਿਰ ਜਿਹੜੇ ਮੁਲਾਜ਼ਮ ਜਿਹੜੇ ਆ ਉਹ ਚੁੱਪ ਨਹੀਂ ਬਹਿਣਗੇ ਤੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਸੰਘਰਸ਼ ਹੋਣਗੇ ਆਉਣ ਵਾਲੇ 16 ਤਰੀਕ ਨੂੰ 16 ਤਰੀਕ ਨੂੰ ਹੜਤਾਲ ਹੋਣ ਜਾ ਰਹੀ ਏ ਜਿਹਦਾ ਨੋਟਿਸ ਕੱਲ ਟੈਕਨੀਕਲ ਸਰਵੇ ਜੂਨੀਅਨ ਨੇ ਜੁਆਇੰਟ ਫਾਰਮ ਨੇ ਤੇ ਏਕਤਾ ਮੰਚ ਨੇ ਸਾਂਝੇ ਤੌਰ ਤੇ ਬੋਰਡ ਮੈਨੇਜਮੈਂਟ ਨੂੰ ਦੇ ਦਿੱਤਾ ਵੀ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਆ ਉਹਨਾਂ ਨੂੰ ਫੌਰੀ ਤੌਰ ਤੇ ਮੰਨਿਆ ਜਾਵੇ ਸਾਡੇ ਨਵੇਂ ਸਕੇਲਾਂ ਦਾ ਜਿਹੜਾ ਏਰੀਆ ਜਿਹੜੇ 5 ਸਾਲਾਂ ਦਾ ਏਰੀਆ ਹੈ ਉਹ ਸਰਕਾਰ ਵੱਲ ਡਿਊ ਹੈਗਾ ਆ ਉਹ ਨਹੀਂ ਸਾਡਾ ਦਿੱਤੇ ਜਾ ਰਹੇ ਆ ਡੀਏ ਦੀਆਂ ਕਿਸ਼ਤਾਂ ਸਾਡੀਆਂ ਨਹੀਂ ਦਿੱਤੀਆਂ ਜਾ ਰਹੀਆਂ ਸੀਆਰਏ 295/19 ਦੇ ਸਾਥੀ ਹੈਗੇ ਆ ਬਈ ਉਹਨਾਂ ਨੂੰ ਜਿਹੜੀ ਆ ਪੂਰੀਆ ਤਨਖਾਹਾਂ ਨਹੀਂ ਦੇ ਦਿੱਤੀਆਂ ਜਾ ਰਹੀਆਂ ਉਹਨਾਂ ਦੇ ਪੈਨਸ਼ਨ ਜਿਹੜੇ ਪੁਲਿਸ ਕੇਸ ਹੈ ਉਹ ਵਾਪਸ ਨਹੀਂ ਲਏ ਜਾ ਰਹੇ ਆ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਸਾਡੀ ਜਿਹੜੀ ਅਹਿਮ ਮੰਗ ਨੇ ਸਾਡੀ ਬਈ ਪੁਰਾਣੀ ਪੈਨਸ਼ਨ ਸਕੀਮ ਸਾਡੀ ਬਹਾਲ ਕੀਤੀ ਜਾਵੇ ਹੋਰ ਬਹੁਤ ਸਾਰੀਆਂ ਮੰਗਾਂ ਆ ਨਵੀਂ ਪੱਕੀ ਭਰਤੀ ਕੀਤੀ ਜਾਵੇ ਠੇਕੇ ਤੇ ਰੱਖੇ ਜਿਹੜੇ ਆ ਹਰ ਤਰ੍ਹਾਂ ਦੇ ਕੰਮੇ ਜਿਹੜੇ ਆ ਔਰ ਰੈਗੂਲਰ ਕੀਤਾ ਜਾਵੇ ਉਹਨਾਂ ਚਿਰ ਇਹ ਸੰਘਰਸ਼ ਮੱਠਾ ਨਹੀਂ ਪਊਗਾ ਜਿੰਨਾ ਚਿਰ ਸਰਕਾਰ ਜਾਂ ਮੈਨੇਜਮੈਂਟ ਸਾਡੀਆਂ ਤਨਖਾਹਾਂ ਜਾਂ ਤਨਖਾਹਾਂ ਬਹਾਲ ਨਹੀਂ ਕਰਦੀ ਤੇ ਸਾਡੀਆਂ ਮੰਗਾਂ ਜਿਹੜੀਆਂ ਆ ਉਹ ਨਹੀਂ ਮੰਨਦੀ ਉਹਨਾਂ ਚਿਰ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਹੜਤਾਲ ਹੋਊਗੀ ਲਾਮਿਸਾਲ ਹੜਤਾਲ ਹੋਊਗੀ ਹੋਰ ਵੱਡੇ ਐਜੀਟੇਸ਼ਨ ਹੋਣਗੇ ਪੰਜਾਬ ਦੇ ਅੰਦਰ ਇਹ ਹੜਤਾਲ ਇਦਿਨ ਲਗਾਤਾਰ ਜਾਰੀ ਰਹੇਗੀ ਲਗਾਤਾਰ ਇਹ ਹੜਤਾਲ ਲਗਾਤਾਰ ਜਾਰੀ ਰਹੂਗੀ ਜਿੰਨਾ ਚਿਰ ਪੈਨਸ਼ਨਾਂ ਤੇ ਤਨਖਾਹਾਂ ਬਹਾਲ ਨਹੀਂ ਹੁੰਦੀਆਂ ਸਾਡੀਆਂ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕਾਂ ਨੂੰ ਅਸੀਂ ਲੋਕਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਬਈ ਲੋਕਾਂ ਦੀ ਆਪਾਂ ਨਿਰਵਿਘਨ ਬਿਜਲੀ ਵੀ ਸਪਲਾਈ ਰੱਖਾਂਗੇ ਚਾਲੂ ਰੱਖਾਂਗੇ ਤੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਬਈ ਥੋੜਾ ਜਿਹਾ ਧੀਰਜ ਨਾਲ ਕੰਮ ਲਵੇ ਤੇ ਆਉਣ ਵਾਲੇ ਸਮੇਂ ਚ ਇਹ ਜਿਹੜੀਆਂ ਡਿਮਾਂਡਾਂ ਨੇ ਸਾਰੀਆਂ ਸਾਰੀਆਂ ਸਾਂਝੀਆਂ ਨੇ ਲੋਕਾਂ ਦੀਆਂ ਤੇ ਵੀ ਸਾਡੀਆਂ ਵੀ ਵੀ ਜਿਹੜੀ ਇਹਨਾਂ ਨੇ ਲੇਬਰ ਕਾਨੂੰਨਾ ਚ ਸੋਧ ਕੀਤੀ ਹੋਈ ਏ ਉਹ ਲੋਕਾਂ ਦੇ ਵੀ ਆਸਰ ਹੈਗਾ ਤੇ ਮੁਲਾਜ਼ਮਾਂ ਤੇ ਵੀ ਉਹਦਾ ਪ੍ਰਭਾਵ ਹੈਗਾ ਆ ਤੇ ਆਉਣ ਵਾਲੇ ਸਮੇਂ ਚ ਜਿਹੜੀ ਸਰਕਾਰ ਕਰਨ ਜਾ ਰਹੀ ਏ ਨਿਜੀਕਰਨ ਨਿਗਮਿਕਨ ਦੀ ਜਿਹੜੀ ਨੀਤੀ ਲਾਗੂ ਕਰਨ ਜਾ ਰਹੀ ਏ ਉਹਦੇ ਚ ਪਬਲਿਕ ਦਾ ਵੀ ਨੁਕਸਾਨ ਏ ਤੇ ਮੁਲਾਜ਼ਮਾਂ